ਦੋਸਤੋ, ਕਿਸੇ ਨੇ ਬੜੀ ਹੀ ਹੈਰਾਨੀ ਵਾਲੀ ਗੱਲ ਕਹੀ ਹੈ ਕਿ ਜਦੋਂ ਜ਼ਿੰਦਗੀ ਖੁਦ ਅਸਥਾਈ ਹੈ ਤਾਂ ਇੱਥੇ ਹੋਰ ਕੁਝ ਸਥਾਈ ਕਿਵੇਂ ਹੋ ਸਕਦਾ ਹੈ। ਯੂਨਾਨ ਵਿੱਚ ਇੱਕ ਸਮਰਾਟ ਸੀ ਜਿਸ ਕੋਲ ਬਹੁਤ ਸਾਰੀ ਦੌਲਤ ਸੀ, ਬਹੁਤ ਸਾਰਾ ਖਜ਼ਾਨਾ ਸੀ। ਉਹ ਚਾਹੁੰਦਾ ਸੀ ਕਿ ਦੁਨੀਆ ਨੂੰ ਪਤਾ ਲੱਗੇ। ਇਸ ਲਈ ਉਸਨੇ ਆਪਣੇ ਮੰਤਰੀ ਨਾਲ ਗੱਲ ਕੀਤੀ। ਫਿਰ ਮੰਤਰੀ ਨੇ ਕਿਹਾ ਕਿ ਸਾਡਾ ਇੱਥੇ ਇੱਕ ਦਾਰਸ਼ਨਿਕ ਹੈ, ਲੋਕ ਉਸ ਦੇ ਸ਼ਬਦਾਂ ਨੂੰ ਬਹੁਤ ਗੰਭੀਰਤਾ ਨਾਲ ਲੈਂਦੇ ਹਨ, ਤਾਂ ਫਿਰ ਕਿਉਂ ਨਾ ਅਸੀਂ ਉਸ ਨੂੰ ਮਹਿਲ ਬੁਲਾਈਏ ਅਤੇ ਉਸ ਨੂੰ ਦੱਸੀਏ ਕਿ ਤੁਹਾਡਾ ਮਹਿਲ ਕਿੰਨਾ ਸ਼ਾਨਦਾਰ ਹੈ, ਇਹ ਕਿੰਨਾ ਆਲੀਸ਼ਾਨ ਹੈ, ਤੁਹਾਡੇ ਕੋਲ ਕਿੰਨੀ ਖੁਸ਼ੀ ਹੈ ਜਿਸ ਦਾ ਤੁਸੀਂ ਆਨੰਦ ਮਾਣ ਰਹੇ ਹੋ। ਉਹ ਦਾਰਸ਼ਨਿਕ ਦਾ ਨਾਮ ਸੀ ਹੋਵਨ। ਹੋਵਨ ਨੂੰ ਬੁਲਾਇਆ ਗਿਆ ਅਤੇ ਬਾਦਸ਼ਾਹ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਦੋਂ ਹੋਵਨ ਆਵੇਗਾ ਤਾਂ ਸਵਾਗਤ ਵਿੱਚ ਕੋਈ ਵੀ ਕਮੀ ਨਹੀਂ ਹੋਣੀ ਚਾਹੀਦੀ। ਉਸ ਦਾ ਸਵਾਗਤ ਉਸੇ ਤਰ੍ਹਾਂ ਕੀਤਾ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਸਮਰਾਟ ਦਾ ਸਵਾਗਤ ਕੀਤਾ ਜਾਂਦਾ ਹੈ। ਹੋਵਨ ਨੂੰ ਮਹਿਲ ਦਾ ਇਸ ਤਰ੍ਹਾਂ ਦੌਰਾ ਕਰਵਾਇਆ ਗਿਆ ਕਿ ਹੋਵਨ ਸਮਝ ਸਕੇ ਕਿ ਮਹਿਲ ਕਿੰਨਾ ਸੁੰਦਰ ਸੀ। ਵੱਡੇ ਬਾਗ ਹਨ, ਉੱਥੇ ਵੱਡੇ ਵੱਡੇ ਝੂਮਰ ਲਟਕ ਰਹੇ ਸਨ। ਉਸ ਨੂੰ ਸੁਨਹਿਰੀ ਖਜ਼ਾਨੇ ਵੱਲ ਲਿਜਾਇਆ ਗਿਆ। ਹੋਵਨ ਸਭ ਕੁਝ ਦੇਖਦਾ ਰਿਹਾ। ਸਮਰਾਟ ਵੀ ਨਾਲ ਨਾਲ ਤੁਰ ਰਿਹਾ ਸੀ ਅਤੇ ਹੋਵਨ ਦੇ ਚਿਹਰੇ ਤੇ ਹਾਵ ਭਾਵ ਦੇਖ ਰਿਹਾ ਸੀ। ਹੋਵਨ ਖੁਸ਼ ਕਿਉਂ ਨਹੀਂ ਹੈ? ਉਸ ਦੇ ਚਿਹਰੇ ਤੇ ਚਮਕ ਕਿਉਂ ਨਹੀਂ ਹੈ? ਜਿਵੇਂ ਜਿਵੇਂ ਉਹ ਅੱਗੇ ਵੱਧਦੇ ਗਏ, ਹੋਵਨ ਹੋਰ ਵੀ ਸੁਸਤ ਹੁੰਦਾ ਜਾ ਰਿਹਾ ਸੀ। ਬਾਦਸ਼ਾਹ ਨੇ ਸੋਚਿਆ ਕਿ ਸ਼ਾਇਦ ਉਸ ਨੂੰ ਭੁੱਖ ਲੱਗੀ ਹੋਵੇ, ਇਸ ਲਈ ਉਹ ਪਰੇਸ਼ਾਨ ਹੈ। ਇਸ ਲਈ ਇੱਕ ਸ਼ਾਹੀ ਦਾਵਤ ਦੀਆਂ ਤਿਆਰੀਆਂ ਕੀਤੀਆਂ ਗਈਆਂ। ਪਹਿਲਾਂ ਖਾਣਾ ਪਰੋਸਿਆ ਗਿਆ। ਹੋਵਨ ਨੇ ਉਸ ਸ਼ਾਹੀ ਦਾਵਤ ਨੂੰ ਬਹੁਤ ਹੀ ਉਦਾਸ ਚਿਹਰੇ ਨਾਲ ਸਵੀਕਾਰ ਕੀਤਾ। ਇਸ ਤੋਂ ਬਾਅਦ ਹੋਵਨ ਨੂੰ ਸ਼ਾਹੀ ਦਰਬਾਰ ਵਿੱਚ ਲਿਆਂਦਾ ਗਿਆ। ਬਾਦਸ਼ਾਹ ਨੇ ਕਿਹਾ, ਹੋਵਨ, ਮੈਨੂੰ ਦੱਸ ਤੈਨੂੰ ਇਹ ਕਿਵੇਂ ਲੱਗਿਆ? ਸਾਰੀ ਦੁਨੀਆ ਨੂੰ ਦੱਸੋ। ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਸ਼ਬਦਾਂ ਵਿੱਚ ਦੁਨੀਆ ਨੂੰ ਦੱਸੋ ਕਿ ਜੇਕਰ ਇਸ ਦੁਨੀਆ ਵਿੱਚ ਸਭ ਤੋਂ ਵੱਧ ਖੁਸ਼ੀ ਕੋਈ ਹੈ ਤਾਂ ਉਹ ਹੈ ਮੈਂ, ਕਿਉਂਕਿ ਮੇਰੇ ਕੋਲ ਸਭ ਕੁਝ ਹੈ। ਹੋਵਨ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰ ਸਕਦਾ। ਸਮਰਾਟ ਨੇ ਪੁੱਛਿਆ, ਫਿਰ ਸੱਚ ਕੀ ਹੈ? ਜੋ ਤੁਹਾਨੂੰ ਸੱਚ ਲੱਗਦਾ ਹੈ ਉਹੀ ਕਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਸਭ ਦੇਖਣ ਤੋਂ ਬਾਅਦ ਤੁਹਾਨੂੰ ਕੀ ਮਹਿਸੂਸ ਹੋਇਆ? ਹੋਵਨ ਨੇ ਕਿਹਾ ਕਿ ਇਹ ਸਭ ਜੋ ਮੈਂ ਦੇਖ ਸਕਦਾ ਹਾਂ ਉਹ ਅਸਥਾਈ ਹੈ। ਇਹ ਪਲ ਭਰ ਦੀ ਖੁਸ਼ੀ ਹੈ ਅਤੇ ਮੈਂ ਪਲ ਭਰ ਨੂੰ ਖੁਸ਼ੀ ਨਹੀਂ ਸਮਝਦਾ। ਜੋ ਕੁਝ ਦਿਖਾਈ ਦੇ ਰਿਹਾ ਹੈ ਉਹ ਅਲੋਪ ਹੋ ਜਾਵੇਗਾ। ਇਸ ਲਈ ਇਹ ਕਹਿਣਾ ਕਿ ਤੁਸੀਂ ਸਭ ਤੋਂ ਖੁਸ਼ ਹੋ, ਮੈਂ ਇਹ ਨਹੀਂ ਕਹਿ ਸਕਦਾ। ਬਾਦਸ਼ਾਹ ਨੇ ਫਿਰ ਕਿਹਾ, ਹੋਵਨ, ਤੂੰ ਦੱਸ ਦੇ ਕਿ ਮੈਂ ਸਭ ਤੋਂ ਵੱਧ ਖੁਸ਼ ਹਾਂ, ਕਿਉਂਕਿ ਮੈਂ ਜਾਣਦਾ ਹਾਂ ਕਿ ਲੋਕ ਤੁਹਾਡੀ ਗੱਲ ਸੁਣਦੇ ਹਨ। ਜੇ ਤੁਸੀਂ ਇਹ ਕਹੋਗੇ ਤਾਂ ਦੁਨੀਆ ਮੰਨੇਗੀ ਕਿ ਸਮਰਾਟ ਸਭ ਤੋਂ ਖੁਸ਼ ਹੈ। ਹੋਵਨ ਨੇ ਕਿਹਾ ਕਿ ਮੈਂ ਕੁਝ ਨਹੀਂ ਕਹਾਂਗਾ ਅਤੇ ਜਦੋਂ ਹੋਵਨ ਨੇ ਸਪਸ਼ਟ ਗੱਲ ਦੱਸੀ ਤਾਂ ਸਮਰਾਟ ਗੁੱਸੇ ਹੋ ਗਿਆ। ਉਸ ਦਾ ਤਖਤ, ਉਸ ਦੀ ਕੁਰਸੀ ਜਿੱਥੇ ਉਹ ਬੈਠਦਾ ਸੀ, ਉਸ ਦੇ ਬਿਲਕੁਲ ਸਾਹਮਣੇ ਖੜਾ ਸੀ ਜਿੱਥੇ ਉਹ ਵਾਕ ਸੁਣਾਉਂਦਾ ਸੀ। ਉਸ ਨੇ ਕਿਹਾ ਕਿ ਜਾਓ ਅਤੇ ਇਸ ਨੂੰ ਬੰਨ੍ਹ ਦਿਓ ਅਤੇ ਤਲਵਾਰ ਨਾਲ ਇਸ ਦਾ ਸਿਰ ਵੱਢ ਦਿਓ।
ਕਹਾਣੀ ਖਤਮ ਕਰੋ। ਹੋਵਨ ਨੂੰ ਉਸ ਖੰਭੇ ਨਾਲ ਬੰਨ੍ਹਿਆ ਗਿਆ ਸੀ ਜਿੱਥੇ ਸਜ਼ਾਵਾਂ ਸੁਣਾਈਆਂ ਜਾਂਦੀਆਂ ਸਨ ਅਤੇ ਸਮਰਾਟ ਨੇ ਕਿਹਾ, ਮੈਂ ਤੈਨੂੰ ਇੱਕ ਵਾਰ ਫਿਰ ਮੌਕਾ ਦੇ ਰਿਹਾ ਹਾਂ, ਉਹਨਾਂ ਨੂੰ ਦੱਸੋ ਕਿ ਮੈਂ ਸਭ ਤੋਂ ਵੱਧ ਖੁਸ਼ ਹਾਂ। ਹੋਵਨ ਨੇ ਕਿਹਾ ਕਿ ਇਹ ਝੂਠ ਹੈ ਅਤੇ ਮੈਂ ਇਹ ਨਹੀਂ ਕਹਿ ਸਕਦਾ ਅਤੇ ਉਸ ਦਾ ਸਿਰ ਸਰੀਰ ਤੋਂ ਵੱਖ ਕਰ ਦਿੱਤਾ ਗਿਆ। ਸਾਲ ਬੀਤਦੇ ਗਏ, ਜੰਗਾਂ ਲਗਾਤਾਰ ਵੱਧਦੀਆਂ ਰਹੀਆਂ, ਪਰ ਦਸ ਸਾਲ ਬਾਅਦ ਇੱਕ ਯੁੱਧ ਹੋਇਆ ਜਿਸ ਵਿੱਚ ਸਮਰਾਟ ਹਾਰ ਗਿਆ ਅਤੇ ਜੇਤੂ ਸਮਰਾਟ ਨੇ ਇਸ ਸਮਰਾਟ ਨੂੰ ਆਪਣੇ ਹੀ ਤਖਤ ਦੇ ਸਾਹਮਣੇ ਇੱਕ ਥੰਮ੍ਹ ਤੇ ਟੰਗ ਦਿੱਤਾ ਅਤੇ ਕਿਹਾ, ਇਸ ਦਾ ਸਿਰ ਸਿਰ ਵੱਢ ਦਿਓ। ਜਦੋਂ ਉਹ ਖੰਭੇ ਤੇ ਬੈਠਾ ਸੀ ਤਾਂ ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਹੋਵਨ ਉਸ ਦੇ ਸਾਹਮਣੇ ਬੈਠਾ ਹੋਵੇ ਤੇ ਇਹ ਉਹ ਕਹਿ ਰਿਹਾ ਹੋਵੇ, ਮੈਂ ਤੈਨੂੰ ਕਿਹਾ ਸੀ ਕਿ ਸਭ ਕੁਝ ਖਤਮ ਹੋ ਜਾਵੇਗਾ, ਸਭ ਕੁਝ ਅਸਥਾਈ ਹੈ, ਤੂੰ ਸਭ ਤੋਂ ਖੁਸ਼ ਹੈ, ਇਹ ਸੱਚ ਨਹੀਂ ਹੈ। ਉਹ ਮੁਸਕਰਾ ਰਿਹਾ ਸੀ ਅਤੇ ਉੱਚੀ ਉੱਚੀ ਚੀਕ ਰਿਹਾ ਸੀ ਕਿ ਹੋਵਨ, ਤੂੰ ਸਹੀ ਸੀ, ਸੋਲਨ, ਤੂੰ ਸਹੀ ਸੀ। ਉਸ ਜੇਤੂ ਸਮਰਾਟ ਨੇ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਹੋਵਨ ਕੌਣ ਹੈ। ਫਿਰ ਸਾਰੀ ਕਹਾਣੀ ਸਾਹਮਣੇ ਆਈ। ਕਹਾਣੀ ਦਾ ਸਾਰ ਇਹ ਹੈ ਕਿ ਸਭ ਕੁਝ ਅਸਥਾਈ ਹੈ। ਇਸ ਲਈ ਜੇਕਰ ਤੁਹਾਨੂੰ ਬਹੁਤ ਜ਼ਿਆਦਾ ਮਿਲਦਾ ਹੈ ਤਾਂ ਖੁਸ਼ ਨਾ ਹੋਵੋ ਅਤੇ ਜੇ ਤੁਹਾਨੂੰ ਬਹੁਤ ਘੱਟ ਮਿਲਦਾ ਹੈ ਤਾਂ ਉਦਾਸ ਨਾ ਹੋਵੋ, ਕਿਉਂਕਿ ਸਮੇਂ ਦੀ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਭਾਵੇਂ ਇਹ ਚੰਗਾ ਹੋਵੇ ਜਾਂ ਮਾੜਾ, ਇਹ ਬਹੁਤ ਜਲਦੀ ਲੰਘ ਜਾਂਦਾ ਹੈ। ਇੱਕ ਵਾਰ ਫਿਰ ਮੈਂ ਅਕਸਰ ਇਹੀ ਗੱਲ ਕਹਿੰਦੀ ਹਾਂ, ਕੁਝ ਅਜਿਹਾ ਕਰੋ ਜੋ ਦੁਨੀਆ ਤੁਹਾਡੇ ਵਾਂਗ ਕਰਨਾ ਚਾਹੁੰਦੀ ਹੈ।